ਕੋਈ ਦਿੱਕਤ ਹੀ ਨਹੀਂ ਹੈਗੀ, ਬੈਠੇ ਕੋਈ ਚੱਕਰ ਬਾਹ ਕੇ ਆਪਾਂ ਤਸੱਲੀ ਕਰਕੇ ਦਿਹਾੜੀ ਦੋ ਦੇ ਬਾਹ ਕੇ ਫੇਰ ਲੈ ਕੇ ਜਾ ਟਰੈਕਟਰ ਯਾਰ, ਕੋਈ ਚੱਕਰ ਹੀ ਨਹੀਂ।
ਬੈਠੇ ਆਪਾਂ ਬਾਈ ਬੱਟੇ ਦਾ। ਠੀਕ ਆ ਬਾਈ ਜੀ। ਬਾਕੀ ਆਪਣਾ ਕੋਈ ਇਹ ਡੀਲਰਾਂ ਦਾ ਕੰਮ ਨਹੀਂ ਹੈ ਬਾਈ ਕਰਦੇ ਹਨਾ।
ਉਹਨਾਂ ਨਾਲ ਆਪਣੇ ਘਰੋਂ ਟਰੈਕਟਰ ਚਲਾ ਕੇ ਬਾਹ ਕੇ ਲੈ ਗਿਆ, ਵਾਹਣ ਪਿਆ ਵਿਹਲਾ ਯਾਰ ਇੱਥੇ ਬਾਹ ਲੈਣਾ ਬਾਈ, ਜਿੰਨਾ ਮਰਜ਼ੀ ਬਾਹ ਜਾਣ, ਕੋਈ ਚੱਕਰ ਮਗਲੇ ਟਾਇਰ ਦਾ ਪਰਸੋਂ ਹੀ ਪਵਾਏ ਨੇ ਇਹਦੇ ਮੁਣੇ ਵੀ ਨਹੀਂ ਟੁੱਟੀਆਂ ਟਾਇਰਾਂ ਦੇ।
ਹਾਂ, ਕਰੋ ਲੈ। ਵਾਹ ਜੀ ਵਾਹ ਬਾਈ, ਵਾਹ ਜੀ ਵਾਹ ਬਾਈ। ਅਜੇ ਪਰਸੋਂ ਹੀ ਆਏ ਨੇ ਬਾਈ।
ਹਾਂ।
ਵਾਹ ਜੀ ਵਾਹ, ਖੜੀਆਂ ਨੇ ਬਾਈ, ਦੇਖ ਸਕਦੇ ਨਾ ਆਪਾਂ। ਵਾਹ ਜੀ ਵਾਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਆਪਾਂ ਪਹੁੰਚੇ ਬਾਈ ਪਿੰਡ ਸ਼ੇਰੋਂ, ਜ਼ਿਲ੍ਹਾ ਸੰਗਰੂਰ, ਸੁਨਾਮ ਦੇ ਨਾਲ ਬਾਈ ਗੁਰਪ੍ਰੀਤ ਬਾਈ ਲਈ ਪਹੁੰਚੇ ਬਾਈ। ਟਰੈਕਟਰ ਨੇ ਬਾਈ ਲਵੇ 5 ਤੋਂ 6 ਟਰੈਕਟਰ ਇਸ ਟਾਈਮ ਹੈਗੇ ਨੇ ਤੇ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ, ਸੇਲ ਪਰਚੇਜ਼ ਦਾ ਕੰਮ ਆ ਬਾਈ ਦਾ। ਤੇ ਗੁਰਪ੍ਰੀਤ ਬਾਈ ਨਾਲ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਂ ਦੱਸ ਦਿਓ ਇੱਕ ਵਾਰ, ਮੈਂ ਵੀ ਦੱਸਦਾ ਨਾ ਤੁਹਾਡਾ।
ਗੁਰਪ੍ਰੀਤ ਹੈ ਵੀਰੇ, ਸ਼ੇਰੋਂ ਪਿੰਡ।
ਠੀਕ ਆ ਬਾਈ, ਪਿੰਡ ਸ਼ੇਰੋਂ ਆ ਬਾਈ ਆਪਣਾ ਹਨਾ, ਜ਼ਿਲ੍ਹਾ ਸੰਗਰੂਰ ਬਾਈ, ਸੁਨਾਮ ਦੇ ਨੇੜੇ।
ਹਾਂਜੀ ਵੀਰੇ। ਹਾਂਜੀ।
ਕਿੰਨੇ ਟਰੈਕਟਰ ਨੇ ਇਸ ਟਾਈਮ ਆਪਣੇ ਬਾਈ?
ਛੇ ਟਰੈਕਟਰ ਨੇ ਵੀਰੇ, ਬਾਕੀ ਤਿੰਨ ਚਾਰ ਉਹਨਾਂ ਪਰ ਗਏ ਹੋਏ ਨੇ ਬੈਠੇ।
ਠੀਕ ਆ ਬਾਈ, 6 ਹੈਗੇ ਨੇ ਇਸ ਟਾਈਮ ਤੇ ਆਪਣੇ ਲਈ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ ਹਨਾ ਬਾਈ।
ਹਾਂਜੀ। ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ ਜੀ, ਇਹ ਤੋਂ ਸ਼ੁਰੂ ਕਰ ਲਈਏ ਬਾਈ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੋ ਪਹਿਲਾਂ ਮੈਂ ਬਾਈ, ਬੜਾ ਸੋਹਣਾ ਖੜਾ ਹੈਗਾ।
ਇਹ 60 EPI ਆ ਵੀਰੇ, 13।
60 EPI ਬਾਈ, ਵਾਹ ਜੀ।
ਹਾਂਜੀ, 13 ਮਾਡਲ ਹੈ ਵੀਰੇ, ਪਾਵਰ ਸਟੀਅਰਿੰਗ ਹੈ।
13 ਮਾਡਲ ਆ ਬਾਈ, ਪਾਵਰ ਸਟੀਅਰਿੰਗ ਦੇ ਵਿੱਚ ਆ ਬਾਈ ਜੀ।
ਹਾਂਜੀ, ਨਵੇਂ ਜਮਾ ਫੁੱਲ ਗਾਰੰਟੀ ਹੈ ਵੀਰੇ ਇਹਦੀ।
ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਹੋ ਬਾਈ। ਠੀਕ ਆ ਬਾਈ ਜੀ।
ਨਵੇਂ ਟਾਇਰ ਨੇ ਚਾਰੇ BKD ਦੇ ਜਮਾ।
ਵਾਹ ਜੀ ਵਾਹ, ਨਵੇਂ ਟਰੱਕ ਨੇ, ਦੇਖਦੇ ਆ। ਬਾਕੀ ਉਹ ਬਾਈ ਬਣਾ ਲਿਬੜਿਆ ਖੜਾ ਨਾ, ਮੀਂਹ ਮੂੰਹ ਕਰਤਾ ਮੈਂ, ਮੀਂਹ ਦਾ ਮੌਸਮ ਆ ਨਾ ਬਾਈ ਥੋੜਾ ਜਿਹਾ।
ਮੀਂਹ ਕਰਕੇ ਬਾਈ ਸਫਾਈ ਸਫੂਈ ਨਹੀਂ ਹੋਈ ਜੀ।
ਠੀਕ ਆ ਬਾਈ ਜੀ, ਠੀਕ।
ਸਾਰਾ ਟਰੈਕਟਰ ਇਹ ਨਾਲ ਵੀਰੇ।
ਸਾਰਾ ਰੀਜਨਲ ਆ ਬਾਈ ਜੀ। ਤੇ ਖੇਤੀ ਚੱਲਿਆ ਹੋਊ ਬਾਈ ਕਰਦੇ ਹਨਾ, ਫਸਟ ਓਨਰ ਦਾ ਟਰੈਕਟਰ ਆ ਬਾਈ।
ਹਾਂ, ਜਮਾ ਖੇਤੀ, ਫਸਟ ਓਨਰ ਵੀਰੇ। ਹਾਂਜੀ ਵੀਰੇ।
ਵਾਹ ਜੀ ਵਾਹ। ਬਾਕੀ ਬੰਦਾ ਬਾਈ ਬਾਅਦ ਚ ਤਸੱਲੀ ਕਰਕੇ ਲੈ ਜੇ, ਖੇਤਾਂ ਹੀ ਘਰ ਆਪਣਾ ਚਾਹੀਦਾ ਵਾਹ ਵੀ ਦਵਾਂ, ਕੋਈ ਕਰਨੀ।
ਹਾਂਜੀ
ਵਾਹ ਜੀ ਵਾਹ ਬਾਈ। ਇੰਜਨ ਗੇਅਰ ਲਿਫਟ ਦੀ ਜ਼ਿੰਮੇਵਾਰੀ ਆਪਣੀ ਹੈ ਨਾ ਬਾਈ।
ਫੁੱਲ ਬਾਈ। ਹਾਂ,
ਵਾਹ ਜੀ ਵਾਹ। ਕੀ ਰੇਟ ਮੰਗਦੇ ਬਾਈ ਆਪਾਂ ਇਹਦਾ?
ਇਹ ਦੇ ਦਾਂਗੇ ਆਪਾਂ 3,60,000 ਦਾ।
3,60,000 ਰੁਪਇਆ ਬਾਈ।
60,000 ਕਰ ਦਾਂਗੇ ਬਾਈ ਹੂੰ।
ਮੌਕੇ ਤੇ ਵੀ ਮਾਨਤਾਨ ਕਰ ਦਾਂਗੇ ਆਪਾਂ ਬਾਈ। ਠੀਕ ਆ ਬਾਈ ਜੀ। ਤੇ ਇੱਕ ਹੋਰ ਆ ਗਿਆ ਆਪਣੇ ਬਾਈ ਸਟੈਂਡਰਡ, ਇਹਦੇ ਬਾਰੇ ਦੱਸੋ ਬਾਈ।
ਇਹ 2005 ਮਾਡਲ ਵੀਰੇ।
2005 ਮਾਡਲ ਆ ਬਾਈ ਜੀ।
ਹਾਂ ਵੀਰੇ, ਇਹ ਗੁੱਡੀਆ ਦੇ ਟਾਇਰ ਨੇ 60 75 65 ਪੈਸੇ ਦੇ।
ਵਾਹ ਜੀ ਵਾਹ ਬਾਈ। ਗੁੱਡੀਅਰ ਦੇ ਟਾਇਰ ਨੇ ਬਾਈ ਸਾਰੇ।
ਸਾਰਾ ਟਰੈਕਟਰ ਇਹਦੇ ਨਾਲ ਆ ਵੀ, ਸਾਰਾ ਇਹਦੇ ਨਾਲ ਵੀਰੇ, ਸਾਰਾ ਇਹਦੇ ਨਾਲ।
ਠੀਕ ਆ, ਬਾਡੀ ਲਾਈਨ ਦਾ ਸਾਰਾ ਸਾਰਾ ਰੀਜਨਲ ਬਾਈ। ਵਾਹ ਜੀ ਵਾਹ ਬਾਈ।
ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ ਇਹਦੀ ਵੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਬਾਈ। ਤੇ ਕਿਸੇ ਟਰੈਕਟਰ ਦੇ ਵਿੱਚ ਰੁਪਇਆ ਲਾਉਣ ਦੀ ਲੋੜ ਨਹੀਂ ਹਨਾ ਬਾਈ, ਤੇਲ ਪਾ ਕੇ ਸਿੱਧਾ ਚਲਾ ਲਓ ਜਾ ਕੇ ਜੀ, ਬਾਹਰ ਹੀ ਲੈ ਜਾਣਾ ਬਾਈ।
ਹਾਂਜੀ, ਕੋਈ ਕੋਈ ਨਹੀਂ, ਤੇਲ ਪਾ ਚਲਾ ਵਾਹ ਕੇ ਲੈ ਜਾਣਾ ਵੀਰੇ, ਇੰਜਣ ਗੇਅਰ ਦੀ ਚਲੋ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਵਾਹ ਜੀ ਵਾਹ। ਕਿੰਨੇ ਮਾਡਲ ਦੱਸਿਆ ਬਾਈ ਆਪਣੇ ਇਹ?
ਇਹ 5 ਮਾਡਲ 2000 ਵੀਰੇ।
5 ਮਾਡਲ ਆ ਬਾਈ ਜੀ।
ਹਾਂਜੀ,
ਵਾਹ ਜੀ ਵਾਹ। ਕੀ ਰੇਟ ਮੰਗਦੇ ਬਾਈ ਪਤਾ?
ਇਹਦੇ ਦਾ 1,70,000 ਦਾ ਵੀਰੇ।
1,70,000 ਰੁਪਏ ਬਾਈ।
ਹਾਂਜੀ, ਮੌਕੇ ਤੇ ਮਾਨਤਨ ਹੋ ਜੂਗਾ।
ਕਿਸੇ ਦਾ ਫਿਕਸ ਰੇਟ ਨਹੀਂ ਆ ਬਾਈ, ਮੌਕੇ ਤੇ ਵਧੀਆ ਮਾਨਤਾਨ ਕਰ ਦੇਣੇ ਬਾਈ ਆਪਣੇ। ਤੇ ਕਹਾਂ ਗਿਆ ਆਪਣੇ ਅਰਜਨ ਬਾਈ, ਅਰਜਨ ਵੈਲੀ, ਇਹਦੇ ਬਾਰੇ ਦੱਸੋ ਬਾਈ ਜੀ।
ਅਰਜਨ ਵੀਰੇ, ਇਹ 2011 ਮਾਡਲ ਵੀਰੇ।
2011 ਮਾਡਲ ਆ ਬਾਈ।
ਹਾਂਜੀ, ਮਗਲੇ ਟਾਇਰ 60 70 ਪੈਸੇ ਨੇ, ਮੂਹਰਲੇ ਨਵੀਂ ਨੇ ਇਹਦੇ।
ਵਾਹ ਜੀ ਵਾਹ, ਵਾਹ ਜੀ ਵਾਹ।
ਇੰਜਣ ਗੇਅਰ ਦੀ ਜੀ ਫੁੱਲ ਗਾਰੰਟੀ ਆਪਣੀ।
ਫੁੱਲ ਜ਼ਿੰਮੇਵਾਰੀ ਆ ਬਾਈ ਜੀ।
ਹਾਂ,
ਠੀਕ ਆ ਬਾਈ, ਉਹ ਤਾਂ ਬੰਦਾ ਬੇਫਿਕਰ ਹੋ ਕੇ ਆ ਜੀ, ਜਮਾ ਬਾਹ ਕੇ ਲੈ ਜੀ ਬਾਈ ਜੀ।
ਬੇਫਿਕਰ ਬਾਕੀ ਲੈ ਯਾਰ,
ਵਾਹ ਜੀ ਵਾਹ ਬਾਈ। ਰੇਟ ਜਿਵੇਂ ਖੜੇ ਨੇ ਸਾਰੇ ਹੀ ਦਿੰਦੇ ਛਤਰੀਆਂ ਸੁਰੀਆਂ ਬਾਈ।
ਐਂ ਐਂ ਬਈ ਸਾਰਾ ਕੁਛ ਐਂ, ਸਾਰਾ ਸਾਰਾ ਡੰਡਾ ਡਰਾਵਲ ਫੱਟੀ ਸਾਰਾ ਪਾਇਆ ਹੋਇਆ ਸਾਰਾ ਨੇ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਵਾਹ ਜੀ ਵਾਹ।
ਹੂੰ।
ਬੰਦਾ ਅੱਖਾਂ ਬੰਦ ਕਰਕੇ ਆਇਆ ਜੀ, ਜਿਵੇਂ ਦੱਸਤੀ ਵੀਡੀਓ ਸਾਰੀ ਗੱਲ ਉਵੇਂ ਹੋਊ ਬਾਈ ਹਨਾ, ਕੋਈ ਇਹ ਨਹੀਂ ਜੀ।
ਹਾਂਜੀ ਹਾਂਜੀ ਹਾਂ।
ਕਿੰਨੇ ਮਾਡਲ ਆ ਬਾਈ ਇਹ?
ਇਹ 11 ਮਾਡਲ ਵੀਰੇ, ਇਹ ਫਸਟ ਓਨਰ ਇਹ ਵੀ ਫਸਟ ਓਨਰ।
11 ਮਾਡਲ ਆ ਬਾਈ। ਕਿਹੜੇ ਓਨਰ ਦਾ ਬਾਈ ਇਹ? ਫਸਟ ਓਨਰ ਹੈ ਬਾਈ। ਪੰਜਾਬ ਨੰਬਰ ਦੀ ਉੱਪਰ, ਹਰਿਆਣਾ ਨੰਬਰ ਹੈ ਬਾਈ, ਐਨਓਸੀ ਹੈ ਬਾਈ।
ਇਹ ਹਰਿਆਣਾ ਨੰਬਰ, NOC ਮਿਲਦਾ, ਸਾਰਿਆਂ ਦੇ ਕਾਗਜ਼ ਮਿਲਣਗੇ। ਹਾਂਜੀ,
ਵਾਹ ਜੀ ਵਾਹ ਬਾਈ। ਕੀ ਰੇਟ ਮੰਗਦੇ ਬਾਈ ਆਪਾਂ ਇਹਦਾ?
ਇਹ ਦੇ ਦਾਂ 2,60,000 ਦਾ।
2,60,000 ਰੁਪਏ ਬਾਈ।
60,000 ਦਾ।
ਵਾਹ ਜੀ ਵਾਹ ਬਾਈ। ਆ ਗਿਆ ਬਾਈ, ਬੜਾ ਸੋਹਣਾ ਸੀਸੇ ਵਰਗਾ ਖੜਾ ਜਮਾ ਸਾਫ। ਇਹਦਾ ਦੱਸੋ ਬਾਈ।
ਇਹ 17 ਮਾਡਲ ਵੀਰੇ।
17 ਮਾਡਲ ਆ ਬਾਈ ਜੀ।
ਹਾਂ, ਇਹ ਪੰਜਾਬ ਨੰਬਰ ਹੈ, ਸਾਲ ਦਾ ਇੰਸ਼ੋਰੈਂਸ ਫੁੱਲ ਹੈ ਇਹਦਾ ਹੋਇਆ ਹੋਇਆ ਟਰੈਕਟਰ ਦਾ, ਫਸਟ ਪਾਰਟੀ ਦਾ ਫੁੱਲ।
ਵਾਹ ਜੀ। ਠੀਕ ਆ ਬਾਈ, ਇੰਸ਼ੋਰੈਂਸ ਪਿਆ, ਬੀਮਾ ਪਿਆ ਬਾਈ ਇਹਦਾ। ਵਾਹ ਜੀ ਵਾਹ ਬਾਈ।
ਠੀਕ ਆ ਬਾਈ। ਤੇ ਇਹ ਪੰਜਾਬ ਨੰਬਰ ਆ ਬਾਈ?
ਇਹ ਪੰਜਾਬ ਨੰਬਰ ਵੀਰੇ।
Punjab ਨੰਬਰ ਆ ਬਾਈ। ਬੰਪਰ ਲੱਗਿਆ ਹੋਇਆ, ਘੋੜਾ ਬੰਪਰ ਦੇਖ ਸਕਦੇ ਹੋ ਬਾਈ।
ਫੁੱਲ ਮੋਡੀਫਾਈਡ ਟਰੈਕਟਰ ਹੈ ਜੀ ਸਾਰਾ ਇਹ ਨਾਲ ਟਰੈਕਟਰ ਜਮਾ ਨਵੇਂ ਨੇ ਟਾਇਰ, ਕੁਝ ਵੀ ਨਹੀਂ ਚੱਲੇ, ਥੋੜੇ ਮੋਟੇ ਚੱਲੇ ਹੋਏ ਨੇ, ਕੰਪਨੀ ਦੇ ਟਾਇਰ ਨੇ।
ਵਾਹ ਜੀ ਵਾਹ ਬਾਈ। ਟਾਇਰਾਂ ਦੀ ਕੰਡੀਸ਼ਨ ਕਿਵੇਂ ਆ ਬਾਈ? ਜਮਾਂ ਨਵੇਂ ਨੇ ਬਾਈ। ਵਾਹ ਜੀ ਵਾਹ ਬਾਈ, ਵਾਹ ਜੀ ਵਾਹ। ਕੀ ਰੇਟ ਮੰਗਦੇ ਬਾਈ ਆਪਾਂ ਇਹਦਾ?
ਇਹ 4,10,000 ਦਾ।
4,10,000 ਰੁਪਏ ਬਾਈ।
10,000।
ਠੀਕ ਆ ਬਾਈ ਜੀ। ਤੇ ਗਾਹਾਂ ਆ ਗਿਆ ਆਪਾਂ ਇੱਕ ਸਵਰਾਜ 855, ਬੜਾ ਸੋਹਣਾ ਖੜਿਆ ਬਾਈ ਜੀ।
14 ਮਾਡਲ 852। ਹਾਂ, ਮਗਲੇ ਟਾਇਰ ਦਾ ਪਰਸੋਂ ਹੀ ਪਵਾਏ ਨੇ ਇਹਦੇ, ਮੁਣੇ ਵੀ ਨਹੀਂ ਟੁੱਟੀਆਂ ਟਾਇਰਾਂ ਦੇ।
ਵਾਹ ਜੀ ਵਾਹ ਬਾਈ। ਅਜੇ ਪਰਸੋਂ ਹੀ ਆਏ ਨੇ ਬਾਈ।
ਹਾਂ,
ਵਾਹ ਜੀ ਵਾਹ, ਖੜੀਆਂ ਨੇ ਬਾਈ, ਦੇਖ ਸਕਦੇ ਨਾ ਆਪਾਂ। ਵਾਹ ਜੀ ਵਾਹ। ਠੀਕ ਆ ਬਾਈ ਜੀ। ਇਹ ਕਿਆ ਮਾਡਲ ਆ ਬਾਈ?
ਇਹ 14 ਮਾਡਲ ਆ ਵੀਰੇ।
2014, 14 ਮਾਡਲ ਆ ਬਾਈ।
ਹਾਂ,
ਠੀਕ ਆ ਬਾਈ ਜੀ।
ਇੰਜਨ ਗੇਅਰ ਦਾ ਓਕੇ ਵੀ, ਵਾਹ ਕੇ ਲੈ ਜੇ ਬੰਦਾ ਆਪਣੇ, ਕੋਈ ਚੱਕਰ ਨਹੀਂ ਦਾ ਵੀ।
ਇਹੀ ਵਾਹੀ ਲੈ ਜੀ ਬੰਦਾ ਬਾਈ। ਵਾਹ ਜੀ ਵਾਹ ਬਾਈ। ਬੈਟਰੀ ਵਗੈਰਾ ਸਾਰੀ ਓਕੇ ਆ ਬਾਈ?
ਸਾਰ ਸੈਲਫ ਸਟਾਰਟ ਟਰੈਕਟਰ ਮਿਲਣਗੇ, ਨਵੇਂ ਬੈਂਟਰ ਸਾਰਿਆਂ ਦੇ, ਕੋਈ ਚੱਕਰ ਨਹੀਂ।
ਠੀਕ ਆ ਬਾਈ ਜੀ, ਸਾਰਾ ਕੁਝ ਓਕੇ ਆ ਬਾਈ ਜੀ।
ਡੰਡਾ ਡਰਾਵਲ ਪੈਸ ਬੈਟਰੀ ਸਾਰਾ ਓਕੇ ਆ।
ਟਾਇਰ ਟੂਰ ਵਧੀਆ ਪਏ ਨੇ, ਜਮਾਂ ਨਵੀਂ ਪਵਾਏ ਨੇ ਪਰਸੋਂ ਬਾਈ।
ਵਧੀਆ ਨਵਾਂ ਮੂਰਲੇ ਹੈਗੇ ਨੇ 60 ਪੈਸੇ ਮੂਰਲੇ ਹੈਗੇ ਨੇ।
ਠੀਕ ਆ ਬਾਈ। ਪਾਵਰ ਸਟੀਅਰਿੰਗ ਦੇ ਵਿੱਚ ਆ ਬਾਈ ਹਨਾ?
ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਲੱਗਿਆ ਮਾਗੇ, ਡੀਟੀ ਮਾਡਲ ਆ।
ਵਾਹ ਜੀ ਵਾਹ ਬਾਈ। ਦਿਖਾ ਵੀ ਦਿੰਦੇ ਆਪਾਂ।
ਹਾਂ,
ਵਾਹ ਜੀ ਵਾਹ। ਇਹਦਾ ਕੀ ਰੇਟ ਮੰਗਦੇ ਆ ਬਾਈ?
ਇਹ ਵੀ 4,10,000 ਦੇ ਦਾਂਗੇ।
4,10,000 ਰੁਪਏ ਬਾਈ। ਵਾਹ ਜੀ।
ਹਾਂ, ਹਰਿਆਣਾ ਨੰਬਰ ਐਨਓਸੀ ਮਿਲੂਗੀ, ਫਸਟ ਓਨਰ ਹੈ ਜੀ, ਸਾਰਾ ਨਿਸ਼ਾਨ।
ਐਨਓਸੀ ਦੇਵਾਂਗੇ ਬਾਈ, ਉਹ ਜ਼ਿੰਮੇਵਾਰੀ ਤੁਹਾਡੀ ਆ ਬਾਈ।
ਹਾਂ, ਸਾਰੇ ਕਾਗਜ਼ ਓਕੇ, ਕਾਗਜ਼ਾਂ ਦੀ ਮੇਰੀ ਆਪਣੀ ਆ ਬਈ ਯਾਰ।
ਹਾਂ, ਤੁਹਾਡੀ ਉਹ ਤੁਹਾਡੀ ਸਰਕਾਰ ਦੇ ਕੇ ਮਰਜ਼ੀ ਕਰੋਗੇ ਹਨਾ ਬਾਈ। ਤੇ ਆ ਗਿਆ ਆਪਣੇ 735 ਬਾਈ, ਬੜਾ ਸੋਹਣਾ।
ਇਹ 1994 ਮਾਡਲ ਆ,
ਠੀਕ ਆ ਬਾਈ ਜੀ। ਇਹਦੀ ਕੰਡੀਸ਼ਨ ਦੱਸੋ ਬੜੀ ਬਾਈ।
ਸਾਰਾ ਇਹਦਾ ਵੀ ਚੌਂਕੜਾ ਜਮਾ ਨਵਾਂ ਇਹਦਾ ਵੀ ਜਮਾ, ਦਿਖਾ ਦੇ ਬਾਈਆਂ ਨੂੰ।
ਚੌਂਕੜਾ ਨਵਾਂ ਟਾਇਰਾਂ ਦਾ ਬਾਈ। ਵਾਹ ਜੀ ਵਾਹ। ਦਿਖਾ ਵੀ ਦਿੰਦੇ ਆ ਬਾਈ ਆਪਾਂ। ਵਾਹ ਜੀ,
ਸਾਰਾ ਟਰੈਕਟਰ ਸੁੱਕਾ, ਕਿਤੇ ਇੰਨਾ ਸਾਫ਼ ਟਰੈਕਟਰ ਨਹੀਂ ਮਿਲਣਾ, ਲੀਕ ਨਾ ਸੀ, ਕੁਝ ਵੀ ਨਹੀਂ ਹੈਗਾ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਵਾਹ ਕੇ ਲੈ ਜੇ ਬੰਦਾ।
ਇਹ ਵੀ ਹੈ ਬਾਈ। ਠੀਕ ਆ ਬਾਈ ਜੀ। ਵਾਹ ਜੀ ਵਾਹ,
ਮਰਗਾਟਾ ਮਰੂਟਾਂ ਸਾਰਾ ਸ਼ੀਸ਼ੇ ਵਰਗਾ ਪੈਣਾ, ਇੰਨਾ ਟਰੈਕਟਰ ਸੋਹਣਾ ਹੀ ਮਿਲਦਾ ਹੈਗਾ
ਵਾਹ ਜੀ ਵਾਹ ਬਾਈ। ਤੇ ਬਾਕੀ ਆਪਣੀ ਜ਼ਿੰਮੇਵਾਰੀ ਹੋਊ ਬਾਈ, ਕਿੰਨੇ ਟਾਈਮ ਦੀ ਜ਼ਿੰਮੇਵਾਰੀ ਆ ਬਾਈ?
ਫੁੱਲ।
ਇੱਕ ਵਾਰ ਬੰਦੇ ਨੂੰ ਦੇਤਾ ਜੀ ਆਪਾਂ ਨੇ, ਬੈਠੇ ਆਪਾਂ ਬਾਈ ਇਕੱਠੇ ਦਾ।
ਜਬ ਤੱਕ ਕੋਈ ਦਿੱਕਤ ਹੀ ਨਹੀਂ ਹੈਗੀ, ਬੈਠਾ ਕੋਈ ਚੱਕਰ ਬਾਹ ਕੇ ਬੰਦ ਤਸੱਲੀ ਕਰਕੇ ਦਿਹਾੜੀ ਦੋ ਦੇ ਬਾਹ ਕੇ ਫੇਰ ਲੈ ਕੇ ਜਾਓ ਟਰੈਕਟਰ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ ਜੀ। ਬਾਕੀ ਆਪਣਾ ਕੋਈ ਇਹ ਡੀਲਰਾਂ ਦਾ ਕੰਮ ਨਹੀਂ ਆ ਬਈ ਕਰਦੇ ਹਨਾ।
ਉਹਨਾਂ ਨੇ ਆਪਣੇ ਘਰੋਂ ਟਰੈਕਟਰ ਚਲਾ ਕੇ ਬਾਹ ਕੇ ਲੈ ਗਿਆ, ਵਾਹਣ ਪਿਆ ਵਿਹਲਾ ਯਾਰ, ਇੱਥੇ ਬਾਹ ਲੈਣਾ ਬਾਈ, ਜਿੰਨਾ ਮਰਜ਼ੀ ਬਾਈ ਜਾਣ।
ਹਾਂ, ਕਰੋ ਲੈ। ਵਾਹ ਜੀ ਵਾਹ ਬਾਈ। ਤੇ ਰੇਟ ਦੱਸ ਦਿਓ ਬਾਈ ਜੀ ਦਾ।
ਇਹਦਾ 1,35,000 ਡਿਮਾਂਡ ਆ, ਪੰਜਾਬ ਨੰਬਰ ਦਾ ਇਹ।
1 ਲੱਖ ਤੇ 35,000 ਬਾਈ। ਮੌਕੇ ਤੇ ਮਾਨਤਾਨ ਹੋ ਜੂ। Punjab ਨੰਬਰ ਦਾ ਟਰੈਕਟਰ ਆ ਬਾਈ।
ਹੋ ਜੂਗਾ, ਹੋ ਜੂਗਾ। ਟਰੈਕਟਰ ਸੋਹਣਾ ਵਾਲਾ ਸੁਨੱਖਾ ਪਿਆ ਯਾਰ ਬਸ।
ਵਾਹ ਜੀ ਵਾਹ ਬਾਈ। ਜਿਹਨੇ ਥੋੜੀ ਖੇਤੀ ਚਲਾਉਣਾ ਬਈ ਉਹ ਲੈ ਸਕਦਾ ਬੰਦਾ ਇਹ।
ਹਾਂ,
ਠੀਕ ਆ ਬਾਈ ਜੀ। ਤੇ ਆ ਲੋਕੇਸ਼ਨ ਦੱਸ ਦਿਓ ਆਪਣੀ, ਨੰਬਰ ਬੋਲ ਦਿਓ ਬਾਈ।
9417551000 ਨੰਬਰ ਹੈ, ਪਿੰਡ ਸੇਰੋਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਜੀ ਬਾਈ। ਤਹਿਸੀਲ ਸੁਨਾਮ ਬਾਈ।
ਹਾਂਜੀ, ਵਿੱਚ ਕੱਟ ਲਾਂਗੇ।
ਜਿਹੜੇ ਥੱਲੇ ਪੁਰਾਣਾ ਟਰੈਕਟਰ ਖੜੇ ਵਿੱਚ ਦੇ ਜੇ ਬਾਈ ਆਪਾਂ ਨੂੰ। ਵਾਹ ਜੀ ਵਾਹ। ਮਿਹਰਬਾਨੀ ਬਹੁਤ, ਧੰਨਵਾਦ ਤੁਹਾਡਾ ਬਾਈ ਜੀ।